ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਦੀਪ ਸਿੰਘ ਜੀ। ਫਾਇਰਮੈਨ ਆ ਜੀ ਮੈਂ ਆਪਣੇ ਫਿਰੋਜ਼ਪੁਰ ਫਾਇਰ ਬ੍ਰਿਗੇਡ ਸਿਟੀ ਤੋਂ ਜੀ। ਤੇ ਆਪਣੇ ਸਿਵਲ ਹਸਪੀਟਲ ਐਮਰਜੰਸੀ ਵਾਰਡ ਵਿੱਚ ਕਰੋਨਾ ਮਸ਼ੀਨ ਦੇ ਕੁਝ ਮਤਲਬ ਕਿ ਲਾਈਟ ਦੇ ਸ਼ੋਰਟ ਤੇ ਸਰਕਟ ਹੋਣ ਕਰਕੇ ਵੀ ਅੱਗ ਲੱਗ ਗਈ ਸੀਗੀ ਤੇ ਅੱਗ ਤੇ ਮੌਕੇ ਤੇ ਆਣ ਕੇ ਅੱਗ ਤੇ ਕਾਬੂ ਪਾ ਲਿਆ ਜੀ। ਬਾਕੀ ਜਾਨੀ ਨੁਕਸਾਨ ਕੋਈ ਨਹੀਂ ਗਾ ਤੇ ਬਾਕੀ ਠੀਕ ਆ ਜੀ।
ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਡਾਕਟਰ ਸ਼ਿਵਮ ਸਿੰਗਲਾ।
ਹਾਂਜੀ ਡਾਕਟਰ ਸਾਹਿਬ, ਇਹ ਜਿਹੜਾ ਅੱਗ ਲੱਗੀ ਹੈ ਇੱਥੇ ਨਾਲ ਤੁਹਾਡੇ ਪੜੋਸ 'ਚ?
ਇਹ ਇੱਥੇ ਇੱਕ RT-PCR lab ਹੈਗੀ ਹੈ। ਸਾਨੂੰ ਥੋੜ੍ਹੀ ਦੇਰ ਪਹਿਲਾਂ ਸਮੈਲ ਆਈ ਸੀਗੀ ਤਾਂ ਅਸੀਂ ਜਾ ਕੇ ਵੇਖਿਆ ਉੱਥੇ, ਤਾਂ ਸਾਨੂੰ ਪਤਾ ਚੱਲਿਆ ਉੱਥੇ ਅੱਗ ਲੱਗ ਗਈ ਸੀਗੀ। ਅਸੀਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ ਸੀਗਾ, ਇਹਨਾਂ ਦੇ ਇੰਚਾਰਜ ਨੂੰ, ਸਾਡੇ ਹਸਪੀਟਲ ਦੇ ਇੰਚਾਰਜ ਨੂੰ, ਸਾਰਿਆਂ ਨੂੰ ਇਨਫੋਰਮ ਕਰਤਾ ਸੀ।
ਕੋਈ ਨੁਕਸਾਨ?
ਹਾਲੇ ਤਾਂ ਕੁਝ ਖਾਸ ਨਹੀਂ ਹੋਇਆ, ਇੱਕ ਚੇਅਰ ਵਗੈਰਾ ਨੂੰ ਅੱਗ ਲੱਗੀ ਸੀਗੀ। ਬਾਕੀ ਜਦੋਂ ਪੂਰੀ ਪ੍ਰੋਪਰ ਅੱਗ ਬੁਝ ਜਾਏਗੀ ਤੇ ਧੂੰਆਂ ਵਗੈਰਾ ਨਿਕਲ ਜਾਏਗਾ, ਉਸ ਤੋਂ ਬਾਅਦ ਅਸੀਂ ਵੇਖਾਂਗੇ ਕਿ ਕੀ ਕੀ ਨੁਕਸਾਨ ਹੋਇਆ, ਕਿੰਨਾ ਕਿਵੇਂ ਹੋਇਆ।
ਪਤਾ ਲੱਗਾ ਸੀ ਕੋ ਮਸ਼ੀਨ ਨੂੰ ਵੀ ਥੋੜਾ ਜਿਹਾ ਨੁਕਸਾਨ ਪਹੁੰਚਿਆ।
ਹਾਲੇ ਕੁਝ ਨਹੀਂ ਪਤਾ ਕਿਉਂਕਿ ਮੈਂ ਆਪਣੀ ਐਮਰਜੈਂਸੀ ਡਿਊਟੀ ਕਰ ਰਿਹਾ ਸੀਗਾ ਤੇ ਉਹ ਸਾਰਾ ਕੁਝ ਬਾਅਦ 'ਚ ਪਤਾ ਚੱਲਿਆ।
ਡਾਕਟਰ ਸਾਹਿਬ, ਇੱਕ ਚੀਜ਼ ਦੇਖਣ ਚ ਆਈ ਹੈ ਇੱਥੇ ਵੀ ਪੂਰੇ ਐਮਰਜੈਂਸੀ ਵਾਰਡ ਦੇ ਵਿੱਚ ਅੱਗ ਬੁਝਾਉਣ ਵਾਲਾ ਯੰਤਰ ਕੋਈ ਨਹੀਂ ਹੈ।
ਨਹੀਂ, ਸਾਡੇ ਐਮਰਜੈਂਸੀ 'ਚ ਪਿਆ ਸੀਗਾ ਜੀ। ਇਹ ਲੈਬ ਅਲੱਗ ਹੈਗੀ, ਇਹਦਾ ਲੌਕ ਸੀਗੀ। ਗੱਲ ਇਹ ਸੀਗਾ, ਇਹ ਜਿਵੇਂ ਦੀ ਮਾਰਨਿੰਗ ਟਾਈਮਿੰਗਸ 9 to 3 ਹੁੰਦੇ ਨੇ ਤੇ ਇਸ ਕਰਕੇ ਲੌਕ ਸੀਗੀ ਲੈਬ ਅੰਦਰੋਂ।